ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਦਰਦਾਂ ਜੋੜਾਂ ਵਾਸਤੇ ਸਭ ਤੋਂ ਬਿਹਤਰ ਚੀਜ਼ ਤੁਹਾਨੂੰ ਇੱਕ ਬੂਟੀ ਦਿਖਾਉਣੇ ਆ, ਜਿਸ ਨੂੰ ਆਪਾਂ ਧਤੂਰਾ ਕਹਿੰਦੇ ਆ, ਤੇ ਉਸ ਨੂੰ ਬਣਾਉਣ ਦਾ ਤਰੀਕਾ ਵੀ ਸਮਝ ਲਓ, ਤੇ ਜਦੋਂ ਆਪਾਂ ਬਣਾਉਣੇ ਆ ਤਾਂ ਬਾਅਦ ਵਿੱਚ ਠੰਡਾ ਕਰਕੇ ਉਸ ਨੂੰ ਲਾਉਣੇ ਆ ਤੇ ਅੱਧੇ ਘੰਟੇ ਦੇ ਵਿੱਚ ਦੀ ਦਰਦ ਖਤਮ ਹੋ ਜਾਂਦਾ ਗਾ। ਤੇ ਦੋ ਤਿੰਨ ਚਾਰ ਦਿਨ ਮਤਲਬ ਕਿ ਉਹਦਾ ਇਸਤੇਮਾਲ ਕਰਨਾ, ਜਿੰਨਾ ਵੀ ਦਰਦ ਹੈਗਾ ਸਾਰਾ ਖਤਮ ਹੋ ਜਾਂਦਾ ਗਾ। ਤੇ ਤੁਹਾਨੂੰ ਦਿਖਾਉਣਾ ਧਤੂਰਾ ਕੀ ਹੁੰਦਾ। ਆਹ ਦੇਖੋ ਬਈ, ਆਹ ਹੁੰਦਾ ਧਤੂਰਾ। ਐਵੇਂ ਦੇ ਇਹਨੂੰ ਫੁੱਲ ਲੱਗਦੇ ਨੇ ਤੇ ਇਹਨੂੰ ਕੰਡਿਆਂ ਜਿਹਾ ਵਾਲਾ ਨਾ ਇੱਕ ਫਲ ਲੱਗਦਾ ਗਾ। ਆਹ ਦੇਖੋ, ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਫਲ ਲੱਗਦਾ ਗਾ। ਤੇ ਇਸ ਨੂੰ ਤੁਸੀਂ ਤੇਲ ਦੇ ਵਿੱਚ ਉਬਾਲਣਾ ਗਾ। ਤੇਲ ਕਿਹੜਾ ਮਰਜ਼ੀ ਹੋਵੇ, ਸਰ੍ਹੋਂ ਦੇ ਵਿੱਚ ਬਿਹਤਰ ਆ। ਤੇ ਉਬਾਲ ਕੇ ਤੇਲ ਦੇ ਵਿੱਚ ਇਹਨੂੰ ਓਨਾ ਚਿਕਰ ਉਬਾਲੀ ਚੱਲੋ ਜਿੰਨਾ ਚਿਕਰ ਇਹ ਕਾਲਾ ਨਹੀਂ ਹੁੰਦਾ ਗਾ। ਜਦੋਂ ਇਹ ਕਾਲਾ ਹੋ ਗਿਆ ਤੇ ਵਿੱਚ ਇੱਕ ਦੋ ਚੀਜ਼ਾਂ ਹੋਰ ਪਾ ਲਓ, ਲਸਣ ਪਾ ਲਓ ਦੋ ਤਿੰਨ ਗੰਢੀਆਂ, ਤੇ ਇੱਕ ਤੁਸੀਂ ਪਾ ਲਓ ਇਹਦੇ ਵਿੱਚ ਅੱਕ ਦਾ ਪੱਤਾ। ਫਿਰ ਦੇਖੋ ਕਿੰਨਾ ਜ਼ਬਰਦਸਤ ਤੇਲ ਬਣਦਾ ਗਾ। ਤੇ ਜਿੱਥੇ ਵੀ ਤੁਸੀਂ ਇਹਦੀ ਮਾਲਿਸ਼ ਕਰੋਗੇ ਤੇ ਦਰਦ ਨੂੰ ਨਾਲ ਦੀ ਨਾਲ ਹੀ ਖਤਮ ਕਰ ਦਿੰਦਾ ਗਾ। ਤੇ ਬਾਹਲੇ ਦਿਨ ਨਹੀਂ ਮਲਣਾ, ਤੇ ਤਿੰਨ ਚਾਰ ਦਿਨ ਬਸ ਮਲਣਾ ਗਾ। ਤੁਹਾਨੂੰ ਪਹਿਲੇ ਦਿਨ 'ਚ ਹੀ ਪਤਾ ਲੱਗ ਜੂਗਾ ਵੀ ਇੰਨਾ ਜ਼ਬਰਦਸਤ ਇਹਦਾ ਤੇਲ ਬਣਦਾ ਗਾ। ਆਹ ਤੁਸੀਂ ਪਛਾਣ ਕਰ ਲਓ, ਐਵੇਂ ਦਾ ਇਹ ਫਲ ਹੁੰਦਾ ਗਾ। ਬਸ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਗਾ ਤੇਲ ਦੇ ਵਿੱਚ। ਇਹ ਬਹੁਤ ਤਕੜਾ ਤੇਲ ਬਣ ਜਾਂਦਾ ਗਾ, ਖਤਮ ਕਰ ਦਿੰਦਾ ਦਰਦ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।